ਜੀ ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੁਣ ਸੋਲਰ ਪੈਨਲ ਲਗਵਾਉਣ ਤੇ ਹੋਵੇਗੀ ਪੂਰੇ 1500 ਰੁਪਏ ਦੀ ਬਚਤ, 22 ਸਤੰਬਰ ਤੋਂ ਮਿਲੇਗਾ ਸਿੱਧਾ ਫਾਇਦਾ। ਨਾਲ ਖਾਣ ਪੀਣ ਦੀਆਂ ਚੀਜ਼ਾਂ GST reforms ਨਾਲ ਖਾਣ ਪੀਣ ਦੀਆਂ ਚੀਜ਼ਾਂ ਹੀ ਨਹੀਂ, ਸਗੋਂ ਸੋਲਰ ਪੈਨਲ ਲਗਵਾਉਣਾ ਵੀ ਬਹੁਤ ਸਸਤਾ ਹੋ ਜਾਵੇਗਾ। ਨਿਊ GST rates ਤਹਿਤ ਨਵੀਨੀਕਰਨਯੋਗ ਊਰਜਾ ਤੇ ਟੈਕਸ 12% ਤੋਂ ਘਟਾ ਕੇ 5% ਕਰ ਦਿੱਤਾ ਗਿਆ ਹੈ। ਇਸ ਨਾਲ 3 ਕਿਲੋਵਾਟ ਤੱਕ ਦੇ ਰੂਫਟਾਪ ਸੂਰਜੀ ਸਿਸਟਮ ਦੀ ਕੀਮਤ 9000 ਰੁਪਏ ਤੋਂ 1500 ਰੁਪਏ ਤੱਕ ਘਟ ਸਕਦੀ ਹੈ। ਨਿਊਜ਼ ਏਜੰਸੀ IANS ਦੀ ਰਿਪੋਰਟ ਮੁਤਾਬਕ ਸੋਲਰ ਪੈਨਲ 'ਚ ਘਟੀਆਂ GST ਦਰਾਂ ਬਾਰੇ ਜਾਣਕਾਰੀ ਨਵੀਨ ਤੇ ਨਵੀਨਯੋਗ ਊਰਜਾ ਮੰਤਰਾਲੇ ਵੱਲੋਂ ਬੁੱਧਵਾਰ ਨੂੰ ਦਿੱਤੀ ਗਈ। ਸਰਕਾਰ ਦੇ ਇਸ ਕਦਮ ਨਾਲ ਲੱਖਾਂ ਪਰਿਵਾਰਾਂ ਲਈ ਸੂਰਜੀ ਊਰਜਾ ਨੂੰ ਅਪਣਾਉਣਾ ਆਸਾਨ ਹੋ ਜਾਵੇਗਾ। ਇਹਨਾਂ ਸੁਧਾਰਾਂ ਨਾਲ ਪ੍ਰਧਾਨ ਮੰਤਰੀ ਸੂਰਿਆ ਘਰ ਮੁਫ਼ਤ ਬਿਜਲੀ ਯੋਜਨਾ ਤਹਿਤ ਰੂਫਟਾਪ ਸੋਲਰ ਸਿਸਟਮ ਦੀ ਲਾਗਤ 'ਚ ਵੀ ਕਮੀ ਆਵੇਗੀ। ਸਰਕਾਰ ਦੇ ਇਸ ਸਿਸਟਮ ਨਾਲ ਸਵੱਛ ਊਰਜਾ ਪ੍ਰੋਜੈਕਟਾਂ ਤੋਂ ਬਿਜਲੀ ਉਤਪਾਦਨ ਹੋਰ ਵੀ ਕਿਫਾਇਤੀ ਹੋ ਜਾਣਗੇ। ਇਸ ਨਾਲ ਘਰਾਂ, ਕਿਸਾਨਾਂ, ਉਦਯੋਗਾਂ ਤੇ ਡਿਵੈਲਪਰਜ਼ ਨੂੰ ਸਿੱਧਾ ਲਾਭ ਹੋਵੇਗਾ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।